ਆਰਡਰ ਦੇਖੋ ਝੋਟੀ ਦਾ, ਬਹੁਤ ਜ਼ਬਰਦਸਤ ਹੈਗਾ ਤੇ
ਆਰਡਰ ਆਰਡਰ ਬਹੁਤ ਸੋਹਣਾ ਲੱਗਿਆ ਨਾ ਕਰਮ ਵਾਲੀ ਨੂੰ।
ਸੋਲਾਂ ਕਿਲੋ ਦੁੱਧ ਚੋ ਕੇ ਲੈ ਜਾਣਾ, ਦੋ ਟਾਈਮ ਤਿੰਨ ਟਾਈਮ ਅਗਲਾ ਸਾਈ ਪਾ ਦੇ, ਅੱਠ ਕਿਲੋ ਡੰਗ ਦਾ ਚਵਾ ਦਿਆਂਗੇ।
ਕੰਪੈਕਟ ਆਰਡਰ ਆ। ਠੀਕ ਆ, ਤਿਆਰ ਆ ਹੁਣ।
ਹਾਂ, ਤੋਰੀ ਤੈਨੂੰ ਇਹਨੂੰ।
ਹਰਿਆਣੇ ਦੀਆਂ ਝੋਟੀਆਂ ਇਹ ਸਾਰੇ ਹਰਿਆਣੇ ਦਾ ਹੁੰਦਾ।
ਮਾਲ ਪਿਓਰ ਹਰਿਆਣੇ ਦਾ, ਕੋਈ ਪੰਜਾਬ ਦੀ ਮੈਂ ਹੋਊਗੀ ਇੱਕ ਰੁਪਈਆ ਨਹੀਂ, ਮੈਂ ਮੁਫਤ।
ਠੀਕ ਆ,
ਠੀਕ ਆ,
ਹਾਂਜੀ, ਦੋ ਟਾਈਮ ਤਿੰਨ ਟਾਈਮ ਚਾਰ ਟਾਈਮ ਆਪਦਾ ਸਾਈ ਪਾ ਦੇ ਬੰਦਾ, ਮੈਂ ਚੋਕੇ ਲੈ ਲੇ,
ਤਸੱਲੀ ਕਰਕੇ ਲੈ ਜੇ।
ਗਰੰਟੀ ਪੂਰੀ ਕਰੇ ਤਸੱਲੀ ਨਾ, ਘਰੋਂ ਘਰੋਂ ਹੀ ਤਸੱਲੀ ਹੋਊਗੀ ਬਾਅਦ।
ਫੁੱਲ ਗਾਰੰਟੀ।
ਦੋਸਤੋ, ਆਹ ਝੋਟੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਤੇ ਸ਼ੌਕੀਨ ਝੋਟੀ ਆ ਜੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਸ਼ੂ ਮੰਡੀ ਜਗਰਾਉਂ, ਜਿਹੜੀ ਕਿ ਮਹੀਨੇ ਦੇ ਵਿੱਚ ਇੱਕ ਵਾਰੀ ਲੱਗਦੀ ਹੈ ਤੇ ਹਰੇਕ ਮਹੀਨੇ ਦੀ ਤੇਈ ਤਰੀਕ ਨੂੰ ਇਹ ਮੰਡੀ ਲੱਗਦੀ ਹੈਗੀ। ਤੇ ਅੱਜ ਆਪਾਂ ਤੇਈ ਤਰੀਕ ਵਾਲੀ ਮੰਡੀ ਨੂੰ ਕਵਰ ਕਰਨ ਲਈ ਪਹੁੰਚੇ ਹਾਂ। ਪੂਰੀ ਟੌਪ ਤੋਂ ਟੌਪ ਕੁਆਲਿਟੀ ਦੇ ਪਸ਼ੂ ਪਹੁੰਚੇ ਹੋਏ ਆ, ਮੱਝਾਂ, ਗਾਵਾਂ ਤੇ ਸਪੈਸ਼ਲ ਵੱਛੀਆਂ ਦੀ ਮੰਡੀ ਆ ਇਹ। ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਹਰਿਆਣੇ ਦੀਆਂ ਪੂਰੀਆਂ ਟੌਪ ਕੁਆਲਿਟੀ ਦੀਆਂ ਝੋਟੀਆਂ ਦਿਖਾਵਾਂਗੇ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਜੋ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਤੁਹਾਨੂੰ ਚੰਗੀਆਂ ਚੰਗੀਆਂ ਝੋਟੀਆਂ ਦਿਖਾਉਂਦੇ ਹਾਂ। ਤੇ ਕਮੈਂਟ ਕਰਕੇ ਜਰੂਰ ਦੱਸਿਓ, ਬਾਕੀ ਅੱਗੇ ਤੋਂ ਅੱਗੇ ਸ਼ੇਅਰ ਜਰੂਰ ਕਰ ਦਿਓ। ਤੇ ਕੋਈ ਵੀ ਪਸ਼ੂ ਖਰੀਦਣਾ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ।
ਲਓ ਵੀ ਦੋਸਤੋ, ਆਹ ਝੋਟੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਤੇ ਸ਼ੌਕੀਨ ਝੋਟੀ ਹੈਗੀ। ਕੁਆਲਿਟੀ ਜ਼ਬਰਦਸਤ ਆ, ਸਿੰਗਾਂ ਦੀ ਕੁੰਡੀ ਆ, ਨਾੜਾਂ ਨੂੜਾਂ ਬਹੁਤ ਆ, ਤੁਸੀਂ ਦੇਖ ਸਕਦੇ ਹੋ। ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਇਹਦੀ, ਤੇ ਅਡਰ ਦੇਖ ਸਕਦੇ ਹੋ, ਅਡਰ ਬਹੁਤ ਵਧੀਆ ਹੈਗਾ। ਬਰੀਕੀਆਂ ਬਹੁਤ ਆ ਝੋਟੀ ਦੇ ਵਿੱਚ, ਲੰਮਾ ਫੇਸ ਆ, ਨਾੜਾਂ ਦੇਖੋ ਪਿੰਡੇ ਦੇ, ਅਡਰ ਬਹੁਤ ਸੋਹਣਾ, ਮੁੱਠੀ ਦੀ ਚਵਾਈ ਵਾਲੇ ਥਣ ਆ ਜੀ। ਦੇਖੋ ਇੱਕ ਆਹ ਝੋਟੀ ਆ, ਆ ਵੀ ਬਹੁਤ ਸੋਹਣੀ ਹੈਗੀ। ਇਹ 'ਚ ਵੀ ਬਰੀਕੀਆਂ ਬਹੁਤ ਆ, ਅਡਰ ਦੇਖ ਸਕਦੇ ਹੋ ਬਹੁਤ ਜ਼ਬਰਦਸਤ ਹੈਗਾ। ਝੋਟੀ ਦੇ ਵਿੱਚ ਇਹਦੇ 'ਚ ਵੀ ਬਰੀਕੀਆਂ ਬਹੁਤ ਆ, ਕੱਦ ਕਾਠ ਦੇ ਵਿੱਚ ਵੀ ਚੰਗੀ ਹੈਗੀ। ਸਿੰਗਾਂ ਦੀ ਕੁਆਲਿਟੀ, ਬਾਡੀ ਬਣਤਰ ਇਹਦੀ ਵੀ ਬਹੁਤ ਚੰਗੀ ਆ। ਦੇਖੋ ਨਾੜਾਂ ਨੂੜਾਂ ਇਹਦੇ ਵੀ ਚੰਗਾ, ਅਡਰ ਬਹੁਤ ਸੋਹਣਾ ਹੈਗਾ।
ਓਏ ਆ ਗੋਹਾ ਖਿੱਚੀ ਪੁੱਤ ਓਏ।
ਤੇ ਆਪਾਂ ਬਾਈ ਤੋਂ ਡਿਟੇਲ ਪੁੱਛਦੇ ਆ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸਣੀ ਆ, ਪਿੰਡ ਬੱਧਨੀ ਖੁਰਦ ਦਾ, ਜ਼ਿਲ੍ਹਾ ਮੋਗਾ ਜੀ।
ਠੀਕ ਹੈ, ਤੇ ਆਪਣਾ ਵਪਾਰ ਦਾ ਕੰਮ ਆ ਬਾਈ?
ਹਾਂਜੀ, ਵਪਾਰ ਦਾ ਕੰਮ।
ਮੱਝਾਂ ਦਾ ਹੀ ਇਕੱਲੀਆਂ ਦਾ, ਗਾਵਾਂ ਦਾ ਤਾਂ ਨਹੀਂ?
ਮੱਝਾਂ ਦਾ, ਮੱਝਾਂ ਦਾ। ਗਾਵਾਂ ਗਰਮੀ ਕਰਕੇ ਨਹੀਂ ਲੈਂਦੇ ਵੀਰੇ। ਹਾਂ, ਗਾਵਾਂ ਲੈ ਲੈਣੇ, ਗਾਹਕ ਬਾਹਰ ਲਾ ਜੇ, ਬਾਹਰਲੇ ਗਾਹਕ ਨੂੰ ਗਾਵਾਂ ਦਵਾ ਦੇਣੇ ਆ।
ਠੀਕ ਹੈ ਜੀ।
ਹਾਂਜੀ।
ਤੇ ਮੱਝਾਂ ਜਿਹੜੀਆਂ ਹੁੰਦੀਆਂ ਆਪਣੀ ਬਾਈ ਖਰੀਦ?
ਉਹ ਮੱਝਾਂ ਆਪਣੇ ਕੋਲੇ ਵੀਰੇ ਹਰਿਆਣੇ ਦੀਆਂ ਹੁੰਦੀਆਂ ਮੱਝਾਂ, ਆਪਣੇ ਕੋਲੇ ਅਠਾਰਾਂ ਤੋਂ ਵੀਹ, ਆਪਣਾ ਤੀਹ ਕਿਲੋਮੀਟਰ ਆ ਜਗਰਾਵਾਂ ਤੋਂ।
ਠੀਕ ਹੈ,
ਬਰਨਾਲਾ ਮੋਗੇ ਆਉਣਾ ਤਾਂ ਬਰਨਾਲਾ ਰੋਡ ਤੇ ਆ, ਬੱਧਨੀ ਖੁਰਦ, ਬੱਧਨੀ ਕਲਾਂ ਦੇ ਕੋਲੇ।
ਠੀਕ ਹੈ।
ਦੋਨੇ ਇਕੱਠੇ ਹੀ ਨੇ ਪਿੰਡ।
ਹਾਂਜੀ, ਆਹ ਝੋਟੀ ਦੇ ਦਰਸ਼ਨ ਕਰਾ ਦੇ।
ਆਰਡਰ ਦੇਖੋ ਝੋਟੀ ਦਾ, ਬਹੁਤ ਜ਼ਬਰਦਸਤ ਹੈਗਾ ਤੇ
ਆਰਡਰ ਉਡਰ ਕੋ ਬਹੁਤ ਸੋਹਣਾ ਲੱਗਿਆ ਨਾ ਕਰਮ ਵਾਲੀ ਨੂੰ।
ਸੋਲਾਂ ਕਿਲੋ ਦੁੱਧ ਚੋ ਕੇ ਲੈ ਜਾਣਾ, ਦੋ ਟਾਈਮ ਤਿੰਨ ਟਾਈਮ ਅਗਲਾ ਸਾਈ ਪਾ ਦੇ, ਅੱਠ ਕਿਲੋ ਡੰਗ ਦਾ ਚਵਾ ਦਿਆਂਗੇ।
ਕੰਪੈਕਟ ਆਰਡਰ ਆ। ਠੀਕ ਆ, ਤਿਆਰ ਆ ਹੁਣ।
ਹਾਂ, ਤੋਰੀ ਤੈਨੂੰ ਇਹਨੂੰ ਝੋਟੀ ਨੂੰ।
ਠੀਕ ਆ।
ਕਿੰਨਾ ਵੀਰੇ ਇਹਦਾ?
ਸੋਲਾਂ ਕਿਲੋ ਦੁੱਧ ਆ।
ਗਰੰਟੀਆਂ ਚਵਾਦਾ ਕਰੋ।
ਮੈਂ ਕਹਿੰਦਾ ਤਿੰਨ ਟਾਈਮ ਰਹਿ ਦਾ ਪ੍ਰਬੰਧ ਆਪਣੇ ਕੋਲੇ ਫੁੱਲ ਆ।
ਠੀਕ ਆ।
ਕਿੰਨੇ ਦਿਨ ਦਾ ਸੂਆ ਬਈ?
ਸੂਈ ਨੂੰ ਇਹਨੂੰ ਹੋ ਗਏ ਚੌਦਾਂ ਪੰਦਰਾਂ ਦਿਨ। ਕੱਟਾ ਮਗਰ ਕੱਟਾ ਕੱਟਾ
ਚੌਦਾਂ ਪੰਦਰਾਂ ਦਿਨ ਦੋਸਤੋ ਸੂਈ ਨੂੰ ਹੋ ਗਏ। ਬੱਚਾ ਹੈਗਾ ਕੱਟਾ ਮਗਰ ਉਹ ਤੇ ਬੈਠਾ, ਤੁਸੀਂ ਦੇਖ ਸਕਦੇ ਹੋ ਪਿਆ ਹੈਗਾ ਮੂਹਰੇ। ਬਾਕੀ ਬਰੀਕੀਆਂ ਬਰੂਕੀਆਂ ਬਹੁਤ ਆ, ਦੁਬਾਰੇ ਤੁਹਾਨੂੰ ਫੇਰ ਆਪਾਂ ਤੋਰ ਕੇ ਦਿਖਾ ਦਿੰਨੇ ਆ। ਸਿੰਗਾਂ ਦੀ ਕੁਆਲਿਟੀ ਬਹੁਤ ਵਧੀਆ, ਬਾਡੀ ਬਣਤਰ ਦੀ ਵੀ ਬਹੁਤ ਚੰਗੀ ਹੈਗੀ। ਆਰਡਰ ਇਹਦਾ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਹੈਗਾ। ਬਾਕੀ ਬੈਕ ਸਾਈਡ ਨੂੰ ਵੀ ਆਰਡਰ ਬਹੁਤ ਆ ਤੇ ਠੋਸ ਹਵਾਨੇ ਦੇ ਵਿੱਚ ਹੈਗੀ। ਤੇ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ ਤੇ ਤੋਰ ਤਾਰ ਦੇਖ ਲਓ ਇਹਦੀ ਕਿੰਨੀ ਜ਼ਬਰਦਸਤ ਹੈਗੀ।
ਮੈਂ ਬਾਅਦ ਚ ਕਰਦਾ।
ਬਾਕੀ ਫੇਸ ਦੁਬਾਰੇ ਦੇਖ ਲਓ ਤੇ ਬਾਡੀ ਬਣਤਰ ਦੁਬਾਰੇ ਵੇਖ ਲਓ। ਹਰਿਆਣੇ ਦੀਆਂ ਝੋਟੀਆਂ ਇਹ। ਚੰਗੀ ਤਰ੍ਹਾਂ ਤੁਹਾਨੂੰ ਤੋਰ ਕੇ ਆਪਾਂ ਦਿਖਾ ਦਿੰਨੇ ਆ, ਚੈੱਕ ਕਰਾ ਦਿੰਨੇ ਆ। ਇਹਦਾ ਮੁੱਲ ਬਾਈ?
ਮੁੱਲ ਫੋਨ ਤੇ
ਮੁੱਲ ਫੋਨ ਤੇ
ਫੋਨ ਤੇ ਕਰਨਾ, ਉਦਾਂ ਨਹੀਂ ਕਰਨਾ।
ਨਾ, ਫੋਨ ਤੇ ਹੋਊ। ਬਾਹਠ ਅੱਠ ਇਕੱਤੀ ਚੁਰੰਜਾ ਸੱਤ ਪਝੱਤਰ, ਸਤਾਨਵੇਂ ਅੱਠ ਸੌ ਤੇਰਾਂ ਜ਼ੀਰੋ ਚੌਵੀ ਜ਼ੀਰੋ ਛੇ, ਇਹ ਤੇ ਮੇਰਾ WhatsApp number.
ਦੁਬਾਰੇ ਬੋਲ ਦੇ ਇੱਕ ਵਾਰੀ ਨੰਬਰ।
ਬਾਹਠ ਅੱਠ ਇਕੱਤੀ ਚੁਰੰਜਾ ਸੱਤ ਪਝੱਤਰ, ਸਤਾਨਵੇਂ ਅੱਠ ਸੌ ਤੇਰਾਂ ਜ਼ੀਰੋ ਚੌਵੀ ਜ਼ੀਰੋ ਛੇ।
ਠੀਕ ਆ ਬਾਈ,
ਹਾਂਜੀ, ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਆਪਦਾ ਸਾਈ ਪਾ ਦੇ ਬੰਦਾ, ਮੈਂ ਚੋਕੇ ਲੈ ਲੇ,
ਤਸੱਲੀ ਕਰਕੇ ਲੈ ਜੇ।
ਗਰੰਟੀ ਪੂਰੀ ਕਰੇ, ਤਸੱਲੀ ਹੈ ਨਾ।
ਫੁੱਲ ਗਰੰਟੀ।
ਘਰੋਂ ਘਰੋਂ ਹੀ ਤਸੱਲੀ ਆਊਗੀ, ਬਾਹਰ ਜਾ ਕੇ ਕੋਈ ਨਹੀਂ ਆਪਣੀ, ਹਨਾ? ਘਰੇ ਜਿੰਨੇ ਮਰਜੀ।
ਕੇਰਾਂ ਘਰੇ ਜੋਗੇ ਲੈ ਜੇ, ਅਗਲਾ ਸੇਵਾ ਨਾ ਕਰੇ ਉਹ ਤਾਂ ਆਪਣੀ ਜ਼ਿੰਮੇਵਾਰੀ ਨਹੀਂ।
ਮਾਲ ਸਾਰੇ ਹਰਿਆਣੇ ਦਾ ਹੁੰਦਾ।
ਠੀਕ ਆ ਬਾਈ,
ਮਾਲ ਪਿਓਰ ਹਰਿਆਣੇ ਦਾ, ਕੋਈ ਪੰਜਾਬ ਦੀ ਮੈਂ ਹੋਊਗੀ ਇੱਕ ਰੁਪਈਆ ਨਹੀਂ, ਮੈਂ ਮੁਫਤ।
ਠੀਕ ਆ।
ਠੀਕ ਆ ਬਾਈ। ਆ ਜਿਹੜੀ ਦੂਜੀ ਆ ਬਾਈ,
ਆਹ ਕੱਟੀ ਪਹਿਲਾਂ ਨਾ
ਇਹ ਪਹਿਲਣ ਆ।
ਇਹ ਪਹਿਲਣ ਆ ਗਈ,
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਉਹਦੀ ਤੁਹਾਨੂੰ ਡਿਟੇਲ ਦੱਸੀ ਆਪਾਂ।
ਸੂਈ ਨੂੰ ਜੀ ਤੇਰਾਂ ਚੌਦਾਂ ਦਿਨ ਹੋ ਗਏ, ਕੱਟੀ ਮਗਰ ਇਹਨੂੰ।
ਇਹਦੇ ਮਗਰ ਕੱਟੀ ਆ। ਤੇਰਾਂ ਚੌਦਾਂ ਦਿਨ ਹੋ ਗਏ ਨਾ।
ਕਿੰਨਾ ਹੋਊ
ਬਹੁਤ ਚੰਗੀ ਕੱਟੀ
ਕਿੰਨਾ
ਦੁੱਧ ਹੁਣ ਬਾਈ?
ਆ। ਆਹ ਡੇਢ ਦੀ ਦੇ ਦਾਂਗੇ ਯਾਰ,
ਕਰਕੇ ਦੁੱਧ ਦੇਣਾ?
ਡੇਢ ਦੀ।
ਡੇਢ ਦੀ।
ਛੋਟਾ ਭਾਅ ਲਾਉਣਾ ਦਾ।
ਠੀਕ ਆ,
ਆਹ ਤੋਰੀ ਓਏ।
ਇਹ ਡੇਢ ਦੀ ਦੇਣੀ ਆ ਜਾਣੀ।
ਹਾਂ, ਤੇਰਾਂ ਕਿਲੋ
ਹੁਣ ਦੁੱਧ ਕਿੰਨਾ ਹੋਊਗਾ? ਤਿਆਰ ਆ?
ਤੇਰਾਂ ਕਿਲੋ ਦੁੱਧ।
ਬਾਰਾਂ ਚੋਕੇ ਲੈ ਜੇ।
ਠੀਕ ਆ। ਤੇਰਾਂ ਕਿਲੋ ਦੁੱਧ ਬਾਈ ਕਹਿੰਦੇ ਤਿਆਰ ਆ ਵੀ, ਤੇ ਬਾਰਾਂ
ਹੋਰ ਕਰੂ ਕੋਈ?
ਕਿਲੋ ਖੰਡ ਵੱਧ ਸਕਦੀ ਆ ਬਾਈ, ਗਰਮੀ ਆ, ਤੇਰਾਂ ਵੀ ਬਹੁਤ ਆ ਯਾਰ।
ਕੋਈ ਕੰਡੇ ਲਾ ਕੇ ਲੈ ਜੇ। ਤੇ ਬਾਕੀ ਪਹਿਲਣ ਦਾ ਬਹੁਤ ਹੁੰਦਾਗਾ ਬਾਰਾਂ ਤੇਰਾਂ
ਗਰਮੀ ਬਹੁਤ ਪੈਂਦੀ ਆ ਹਨਾ।
ਤੇਰਾਂ ਦਿੰਦੀ ਆ ਨਾ, ਚੌਦਾਂ ਪੰਦਰਾਂ
ਚੌਦਾਂ, ਕਿਉਂਕਿ ਗਰਮੀ ਬਹੁਤ ਆ।
ਪਹਿਲਣ ਆ ਹਨਾ।
ਪਹਿਲਾਂ ਨਾ ਕੱਟੀ ਚੌਕੀ ਆ, ਕੱਟੀ ਮਗਰ।
ਡੇਢ ਦਾ, ਹਾਂ ਚੌਕੀ ਆ। ਠੀਕ ਆ, ਡੇਢ ਦਾ, ਡੇਢ ਦਾ ਮੁੱਲ ਆ। ਜੱਸ ਨੂੰ ਹੀ ਜੱਸ ਨੂੰ ਹੀ ਆ ਡੇਢ ਦੀ।
ਹਾਂ, ਮੁੱਲ ਦਾ ਬਾਅਦ ਦਾ ਡੇਢ ਦੀ ਦਵਾਂਗੇ। ਹਾਂ, ਬਸ ਛੋੜ ਛੱਪਾ ਹੀ।
ਠੀਕ ਆ, ਲਓ ਬਾਈ, ਕਰੋ ਚੈੱਕ ਕਰ ਰਹੇ ਦੋਨਾਂ ਦਾ।
ਕਿੰਨੀਆਂ ਲੈ ਕੇ ਆਏ ਸੀ ਇੱਥੇ ਬਾਈ?
ਦੋ ਆ ਮਈਆਂ ਰਾਤ ਬੈ ਗਈਆਂ ਆਈਆਂ, ਦਸ ਮਈਆਂ ਤੋਂ ਦਸ ਪਾਉਣੀਆਂ ਸੀ।
ਦੋ ਲੈ ਕੇ ਆਏ ਸੀਗੇ। ਠੀਕ ਆ, ਸੇਲ ਹੋ ਗਈਆਂ।
ਹਾਂ, ਦਸ ਮਈਆਂ ਰਾਤ ਲੈ ਗਏ ਬੰਦੇ ਇਕੱਠੀਆਂ ਹੀ।
ਤੇ ਆਪਣੇ ਕੋਲੇ ਘਰੇ ਕਿੰਨੇ ਕੁ ਅਵੇਲੇਬਲ ਹੁੰਦੀਆਂ?
ਆਪਣੇ ਕੋਲੇ ਤਾਂ ਸਟਾਕ ਹੀ ਜ਼ਿਆਦੇ ਆਉਂਦੇ ਗਾਹਕ। ਘਰੇ ਹੁੰਦੀਆਂ ਪੰਦਰਾਂ ਵੀਹ ਮਈਆਂ ਪੱਕੀਆਂ ਹੀ, ਕਦੋਂ ਮਰਜੀ ਬੰਦਾ ਬਿਨਾਂ ਫੋਨ ਲਾਏ ਤੋਂ ਵੀ ਆ ਜੇ।
ਹਰੇਕ ਵਕਤ ਹੁੰਦੀਆਂ। ਠੀਕ ਆ, ਵੀ ਮਿਲਣਗੀਆਂ ਹੀ ਹਨਾ।
ਪੰਦਰਾਂ ਵੀਹ ਪੰਦਰਾਂ ਵੀਹ ਪੱਕੀਆਂ ਹੀ ਹੁੰਦੀਆਂ।
ਠੀਕ ਆ। ਲਓ ਵੀ ਦੋਸਤੋ, ਇੱਥੇ ਬਾਈ ਦੋ ਲੈ ਕੇ ਆਇਆ ਸੀਗਾ, ਹਰਿਆਣੇ ਦੀਆਂ ਝੋਟੀਆਂ ਬਹੁਤ ਸ਼ੌਕੀਨ ਆ। ਬਾਕੀ ਘਰੇ ਵੀ ਬੱਚੀਆਂ ਦੀ ਡਿਟੇਲ ਲੈ ਕੇ ਦਿੰਨੇ ਆ। ਇੱਕ ਇੱਧਰ ਜਰਸੀ ਹੈਗੀ, ਬਹੁਤ ਸੋਹਣੀ ਹੈਗੀ, ਹੈ ਛੋਟੀ ਉਮਰ ਦੇ ਵਿੱਚ ਹੀ ਹੈਗੀ, ਪਰ ਹੈ ਬਹੁਤ ਸੋਹਣੀ ਹੈਗੀ। ਤੇ ਇੱਕ ਐਚ ਐਫ ਹੈਗੀ, ਇਹ ਵੀ ਬਹੁਤ ਸੋਹਣੀ ਹੈਗੀ, ਬਸ ਸੰਭਾਲਣ ਦੀ ਲੋੜ ਆ, ਉਮਰ ਛੋਟੀ ਹੈਗੀ। ਤੇ ਬਰੀਡ ਦੇ ਵਿੱਚ ਦੋਵੇਂ ਬਹੁਤ ਸੋਹਣੀਆਂ ਹੈਗੀਆਂ। ਤੇ ਜਰਸੀ ਦਾ ਨਗੀਨਾ ਹੀ ਆ ਤੇ ਹੈ ਐਚ ਐਫ ਵੀ ਪੂਰੀ ਵਧੀਆ ਹੈਗੀ। ਤੇ ਆਪਾਂ ਡਿਟੇਲ ਲਵਾਂਗੇ ਦੋਵਾਂ ਦੀ। ਥਣ ਚਾਰੇ ਹੀ ਇਹਨਾਂ ਦੇ, ਤੇ ਦੋਵੇਂ ਹੀ ਬਹੁਤ ਸੋਹਣੀਆਂ ਹੈਗੀਆਂ। ਤੇ ਆਪਾਂ ਡਿਟੇਲ ਲੈ ਲਾਂਗੇ ਬਾਈ ਤੋਂ ਇਹਨਾਂ ਦੀ ਵੀ ਕਿੰਨਾ ਮੁੱਲ ਆ, ਕਿੰਨੀ ਕਿੰਨੀ ਉਮਰ ਆ ਗਈ। ਤੇ ਪਹਿਲਾਂ ਤੁਸੀਂ ਇਹਨਾਂ ਨੂੰ ਚੈੱਕ ਕਰੋ। ਬੰਨ ਲਾ। ਸੱਤ ਅੱਠ ਬੱਚੀਆਂ ਬਾਈ ਲੈ ਕੇ ਆਇਆ ਤੇ ਹਰੇਕ ਵਾਰੀ ਇਹ ਮੰਡੀ ਤੇ ਪਹੁੰਚਦਾ ਤੇ ਬੱਚੀਆਂ ਦਾ ਹੀ ਕੰਮ ਆ ਤੇ ਗਾਵਾਂ ਵੀ ਹੁੰਦੀਆਂ ਗੀਆਂ। ਤੇ ਇਹਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜਿੰਨੀਆਂ ਵੀ ਲੈਣੀਆਂ ਤੇ ਜਿਸ ਤਰ੍ਹਾਂ ਦੀ ਵੀ ਤੁਸੀਂ ਕੁਆਲਿਟੀ ਲੈਣੀ ਹੈਗੀ। ਆ ਵੀ ਆਪਣੀ ਚੱਟੀ ਵੀ ਹੈ ਨਾ, ਇਹ ਵੀ ਆਪਣੀ ਹੈ। ਇਹਦੇ ਵੀ ਥਣ ਥੁਣ ਬਹੁਤ ਚੰਗੇ ਹੈਗੇ। ਤੇ ਆ ਵੀ ਬੱਚੀਆਂ ਸਾਰੀਆਂ ਬਾਈ ਦੀਆਂ ਹੀ ਆ ਤੇ ਇੱਕ ਆ ਖੜੀ ਹੈਗੀ। ਤੇ ਆਪਾਂ ਸਾਰੀਆਂ ਹੀ ਡਿਟੇਲ ਲੈ ਲੈਂਦੇ ਬਾਈ ਤੋਂ ਵੀ ਇਹਨਾਂ ਦੀ ਕੀ ਡਿਟੇਲ ਹੈਗੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਭਾਜੀ ਮੇਰਾ ਜਸ਼ਨ ਆ।
ਹਾਂਜੀ,
ਹਾਂ, ਜ਼ਿਲ੍ਹਾ ਆਪਣਾ ਫਗਵਾੜਾ ਏਰੀਆ।
ਫਗਵਾੜਾ।
ਠੀਕ ਆ।
ਫਗਵਾੜਾ, ਹਾਂਜੀ।
ਠੀਕ ਆ ਬਾਈ।
ਤੇ ਆਪਣਾ ਕੰਮ ਇਹ ਵਪਾਰ ਦਾ ਹਨਾ, ਸਪੈਸ਼ਲ ਬੱਚੀਆਂ ਦਾ?
ਕੰਮ ਬੱਚੀਆਂ ਦੇ ਭਾਜੀ ਆਪਣਾ ਸਪੈਸ਼ਲ, ਗੱਭਣਾ ਬੱਚੀਆਂ, ਪਾਲਕਾ ਬੱਚੀਆਂ।
ਠੀਕ ਆ।
ਹਾਂਜੀ, ਬੱਚੀਆਂ ਦਾ ਹੀ ਆ ਹਰੇਕ ਤਰ੍ਹਾਂ ਦੀ, ਐਚ ਐਫ, ਐਰ ਚ, ਜਰਸੀ, ਗਰਲੈਂਡੋ, ਜਿੱਦਾਂ ਦੀ ਮਰਜ਼ੀ,
ਹਰੇਕ ਤਰ੍ਹਾਂ ਦੀ ਬੱਚੀ ਮਿਲ ਜਾਂਦੀ ਆ?
ਜਿੱਦਾਂ ਦੀ ਮਰਜ਼ੀ ਲੈਣੀ ਹੈ
ਜਿੱਦਾਂ
ਠੀਕ ਆ,
ਨਾ, ਹਰੇਕ ਮਿਲ ਜਾਊ।
ਦੀ ਮਰਜ਼ੀ ਆ, ਹਰੇਕ ਮਿਲ ਜੂ।
ਨਸਲ ਵੀ ਹਰੇਕ ਤਰ੍ਹਾਂ ਦੀ ਤੇ ਬਾਕੀ ਕੁਆਲਿਟੀ ਹੈ ਨਾ।
ਕੁਆਲਿਟੀ ਤੇ ਨਸਲ ਹਰੇਕ ਤਰ੍ਹਾਂ ਦੀ ਭਾਈ। ਸੀਗੀਆਂ ਗਿਆਰਾਂ ਬਾਰਾਂ ਬੱਚੀਆਂ, ਪੰਜ ਕੁ ਬੱਚੀਆਂ ਬਾਕੀ ਦੇਤੀਆਂ ਭਾਜੀ।
ਠੀਕ ਆ, ਹੋ ਗਿਆ ਸੇਲ ਜਾਣੀ ਦੋ ਕੁ।
ਸੇਲ ਸੇਲ ਹੋ ਗਈਆਂ ਪੰਜ ਬੱਚੀਆਂ, ਗਿਆਰਾਂ ਭਾਈ ਲੈਂਦੀਆਂ ਸੀਗੀਆਂ, ਪੰਜ ਛੇ ਹੋ ਗਈਆਂ।
ਕਿੰਨੀਆਂ ਲਏ ਸੀਗੇ? ਅੱਛਾ, ਪੰਜ ਹੋ ਗਏ, ਛੇ ਰਹਿ ਗਈਆਂ।
ਸੇਲ ਹੋ ਗਈਆਂ, ਹੁਣ ਕਿੰਨੀਆਂ ਰਹਿ ਗਈਆਂ?
ਹਾਂਜੀ ਹਾਂਜੀ। ਹੁਣ ਆਪਣੇ ਕੋਲ ਦੇਖ ਲਓ, ਇਹ ਚਾਰ ਰਹਿ ਗਈਆਂ ਜੀ, ਚਾਰ ਰਹਿ ਗਈਆਂ।
ਅੱਛਾ, ਇਹ ਚਾਰ ਰਹਿ ਗਈਆਂ।
ਹਾਂਜੀ, ਗਿਆਰਾਂ ਸੀਗੀਆਂ।
ਠੀਕ ਆ।
ਤੇ ਗੱਭਣ ਤੇ ਦੂਜੀਆਂ ਮਿਲ ਜਾਂਦੀਆਂ, ਨਾਨ ਪ੍ਰੈਗਨੈਂਟ ਵੀ ਹੈ ਨਾ, ਤੇ ਛੋਟੀ ਉਮਰ ਦੇ ਵਿੱਚ ਵੀ ਹੈ ਨਾ, ਜੇ ਜੀ ਡਿਮਾਂਡ ਆ ਨਾ।
ਹਾਂਜੀ ਹਾਂਜੀ, ਜਿੱਦਾਂ ਦੀ ਮਰਜ਼ੀ, ਛੋਟੀ ਵੀ ਬੜੀ ਵੀ ਉਮਰ 'ਚ ਮਿਲ ਜਾਂਦੀ ਹੈ। ਖੀਰੀ ਦੋਂਦੀ ਬੱਚੀ ਵਧੀਆ ਕੁਆਲਿਟੀ ਵਾਲੀ।
ਠੀਕ ਆ।
ਹਾਂਜੀ
ਤੇ ਆਪਾਂ ਇਹ ਜਿਹੜੀ ਤੋੜ ਕੇ ਦਿਖਾਈਆਂ ਬੱਚੀਆਂ ਆਹ ਦੋ, ਜਰਸੀ ਤੇ ਐਚ ਐਫ, ਇਹਨਾਂ ਦੀ ਕਿੰਨੀ ਕਿੰਨੀ ਉਮਰ ਆ ਗਈ?
ਹਾਂਜੀ ਹਾਂਜੀ ਹਾਂਜੀ। ਇਹ ਭਾਈ ਇਹਨਾਂ ਦੇ ਚਾਰ ਚਾਰ ਮਹੀਨੇ ਉਮਰ ਆ, ਉਹਦੀ ਪਾਲੀ ਬੱਚੇ ਸੱਤ ਮਹੀਨੇ ਦੀ ਉਮਰ ਆ।
ਪਰਲੀ ਦੀ ਸੱਤ ਮਹੀਨੇ ਆ ਗਈ।
ਇਹਨੇ ਚਾਰ ਚਾਰ ਮਹੀਨੇ ਦੀ ਉਮਰ ਆ।
ਠੀਕ ਆ,
ਜਰਸੀ ਦੀ ਵਿਚਾਰੇ ਦੀ ਵਿਚਾਰੇ ਤਾਂ ਬੱਚੇ, ਹਲੇ ਤਾਂ ਬੱਚੇ ਨੇ ਇਹ। ਹਾਂਜੀ, ਹਲੇ ਤਾਂ ਛੋਟੀ ਉਮਰ 'ਚ ਬੱਚੇ ਨੇ ਕੁਆਲਿਟੀ।
ਛੋਟੀ ਉਮਰ ਜਾ ਨਾ।
ਇਹ ਸੱਤ ਮਹੀਨਿਆਂ ਦਾ ਬੱਚਾ ਆ। ਆ ਜਿਹੜੀ ਬੱਚੀ ਇਹ ਵੀ ਖੀਰੀ ਹੋਈ ਆ। ਇਹ ਇਹ ਵੀ ਖੀਰੀ, ਇਹ ਵੀ ਮਹੀਨੇ, ਇਹ ਨੌ ਕੁ ਮਹੀਨੇ ਦੀ ਉਮਰ ਇਹਦੀ ਬੱਚੀ। ਝੋਲੀ ਝੋਲੀ ਬਹੁਤ ਚੰਗੀ ਆ।
ਥਣ ਥੁਣ ਬਹੁਤ ਵਧੀਆ ਗਿਆ ਨਾ।
ਇਹ ਟੀਕਾ ਲੱਗੇ ਨੂੰ ਵੀਹ ਬਾਈ ਦਿਨ ਹੋ ਗਏ, ਜਿੱਦਾਂ ਫਾਰਮਰ ਫਾਰਮਰ ਨੇ ਜਿੱਦਾਂ ਦੱਸਿਆ ਵੀਹ ਬਾਈ ਦਿਨ ਟੀਕਾ ਲੱਗੇ ਨੂੰ ਵੀ ਹੋ ਗਿਆ।
ਫਾਰਮਰ ਦੇ ਦੱਸਣ ਮੁਤਾਬਕ
ਹਾਂਜੀ ਹਾਂਜੀ, ਕੋਈ ਆਪਾਂ ਗਾਰੰਟੀ ਨਹੀਂ ਦਿੰਦੇ, ਵੈਸੇ ਵੀਹ ਬਾਈ ਦਿਨ ਕਹਿੰਦੇ ਲੱਗੇ ਨੂੰ ਹੋ ਗਿਆ।
ਵੀ ਜਾਣੀ ਅਗਲੇ ਖਾਲੀ ਕਰਕੇ ਲੈ ਜੇ ਹਨਾ।
ਆਪਾਂ ਨਹੀਂ ਖਾਲੀ ਕਰਕੇ।
ਠੀਕ ਆ। ਤੇ ਇਹਦਾ ਮੁੱਲ ਕਿੰਨਾ ਰੱਖਿਆ ਆਪਾਂ?
ਇਹਦਾ ਮੁੱਲ ਤਾਂ ਭਾਈ ਬਾਈ ਹਜ਼ਾਰ ਰੁਪਇਆ ਕਰਦੇ, ਬਾਈ ਹਜ਼ਾਰ ਰੁਪਇਆ ਦੇ ਲੈਣ ਭਾਈ, ਅਠਾਰਾਂ ਹਜ਼ਾਰ ਦੀ ਬੱਚੀ ਆ ਦੇ ਦੇਵਾਂਗੇ।
ਇਹਦਾ ਬਾਈ ਹਜ਼ਾਰ ਆ। ਦੇਣ ਲੈਣ ਕਿੱਥੋਂ ਦੀ ਹੋ ਜੂ? ਅਠਾਰਾਂ ਹਜ਼ਾਰ ਦੀ ਹੋ ਜੂਗੀ। ਠੀਕ ਆ। ਤੇ ਇਹਨਾਂ ਚੋਂ
ਇਹ ਨਹੀਂ ਭਾਈ ਆਪਣੇ ਇਹ ਤੇ ਇਹ ਤਿੰਨ ਆ ਨੇ ਆਪਣੀਆਂ।
ਆਹ ਗਈਆਂ ਇਹ ਜਿਹੜੀਆਂ ਆਪਾਂ ਤੋੜ ਕੇ ਦਿਖਾਈਆਂ ਜੀ ਦੋ,
ਹਾਂਜੀ, ਇਹ ਤਿੰਨ ਨੇ। ਇਹ ਭਾਈ ਬੱਚੇ ਦੇ ਦੇਵਾਂਗੇ ਪੰਦਰਾਂ ਪੰਦਰਾਂ, ਜੇ ਆਹ ਦੇ ਦੇਵਾਂਗੇ ਵੀਹ ਹਜ਼ਾਰ ਦਾ ਦੇ ਦੇਵਾਂਗੇ ਪਾਲਾ ਬੱਚਾ।
ਵੀਹ ਹਜ਼ਾਰ ਦੀ ਵੱਡੀ ਤੇ ਪੰਦਰਾਂ ਪੰਦਰਾਂ ਦੀਆਂ ਇਹ।
ਪੰਦਰਾਂ ਪੰਦਰਾਂ ਹਜ਼ਾਰ ਆਹ ਦੇ ਦੇਵਾਂਗੇ, ਤੀਹ ਹਜ਼ਾਰ ਦਾ ਜੋੜਾ ਤੇ ਵੀਹ ਹਜ਼ਾਰ ਦੀਆਂ ਪੰਜ ਵੀਹ ਪੰਜਾਹ ਹਜ਼ਾਰ ਦਾ ਤਿੰਨੇ ਨਗ ਦੇ ਦੇਵਾਂਗੇ।
ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਜਿਵੇਂ ਕੋਈ ਇਕੱਠੀਆਂ ਲੈਂਦਾ ਤਾਂ ਮਾਣ ਤਾਣ ਹੋ ਜੂ ਵੱਧ ਹਨਾ।
ਠੀਕ ਆ ਭਾਈ, ਮਾਨਤਾਨ ਵੀ ਜੇ ਕੋਈ ਚਾਰੇ ਬੱਚੇ ਲਊਗਾ ਉਸ ਹਿਸਾਬ ਨਾਲ ਮਾਨਤਾਨ ਵੀ ਹੋ ਜਾਊਗਾ।
ਇਕੱਠਾ ਲਾੜ ਲੈਣਾ।
ਹਾਂਜੀ ਹਾਂਜੀ, ਫਿਰ ਪੈਂਹਠ ਹਜ਼ਾਰ ਦੀਆਂ ਦੇ ਦੇਵਾਂਗੇ ਚਾਰੇ ਬੱਚੀਆਂ।
ਠੀਕ ਆ, ਫਿਰ ਜ਼ਿਆਦਾ ਹੋ ਜਾਊਗਾ। ਤੇ ਬੱਚੀਆਂ ਕਿੰਨੀਆਂ ਕੁ ਅਵੇਲੇਬਲ ਹੁੰਦੀਆਂ ਆਪਣੇ ਕੋਲੇ?
ਬੱਚੀਆਂ ਭਾਈ ਘਰੇ ਹਰੇ ਵੀਹ ਵੀਹ ਬਾਈ ਬੱਚੀਆਂ ਅਵੇਲੇਬਲ ਹੁੰਦੀਆਂ ਹਰੇ ਐਨੀ ਟਾਈਮ।
ਹੁੰਦੀਆਂ ਹੀ ਆ। ਠੀਕ ਆ। ਕਈ ਵਾਰੀ ਕਿਸੇ ਨੇ ਇਕੱਠੀਆਂ ਲੈਣੀਆਂ ਹੁੰਦੀਆਂ, ਜਿੰਨੀਆਂ ਮਰਜ਼ੀ ਲਿਆ ਸਕਦਾ।
ਇਕੱਠੀਆਂ ਭਾਵੇਂ ਭਾਈ ਅਗਲਾ ਪੰਜਾਹ ਬੱਚੀ ਦਾ ਆਰਡਰ ਦੇ ਦੇਵੇ।
ਠੀਕ ਆ, ਪੂਰਾ ਹੋ ਜਾਊਗਾ।
ਮੈਂ ਹੋ ਜੂਗੀ ਹੋ ਜੂ ਭਾਈ।
ਐਚ ਐਫ ਤੇ ਕਈ ਵਾਰੀ ਜਰਸੀ ਦੀ ਡਿਮਾਂਡ ਹੁੰਦੀ ਆ,
ਐਚ ਐਫ ਐਚ ਐਫ ਜਰਸੀ ਯਾਰ ਚਾਰ ਗਲੈਂਡੋ ਜਿੱਦਾਂ ਦੀ ਅਗਲੇ ਡਿਮਾਂਡ ਹੋਵੇ।
ਜਿਹੜੀ ਵੀ ਡਿਮਾਂਡ ਆ ਪੂਰੀ ਹੋ ਜਾਊਗੀ।
ਵੀਡੀਓ ਜਰਸੀ ਆਪਣਾ ਫਾਰਮ ਵੀ ਇੱਕ ਫਗਵਾੜਾ ਏਰੀਏ 'ਚ ਜੱਸ ਡੇਅਰੀ ਫਾਰਮ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ ਭਾਈ ਆਪਣਾ।
ਠੀਕ ਆ, ਠੀਕ ਆ। ਤੇ ਬਾਕੀ ਬੱਚੀਆਂ ਤੋਂ ਇਲਾਵਾ ਦੁੱਧ ਵਾਲੇ ਪਸ਼ੂ ਵੀ ਹੁੰਦੇ ਆ?
ਨਹੀਂ, ਦੁੱਧ ਵਾਲੇ ਭਾਈ ਆਪਾਂ ਬੱਚੀਆਂ ਦਾ ਕੰਮ ਆ, ਘਰ ਵਾਸਤੇ ਵਾ ਚਾਰ ਪੰਜ ਮੈਸਾਂ ਲਾਈਆਂ ਹੋਈਆਂ ਬਸ। ਹਾਂਜੀ ਹਾਂਜੀ, ਜ਼ਿਆਦੇ ਭਾਈ ਬੱਚੀਆਂ ਦਾ ਹੀ ਆ।
ਠੀਕ ਆ, ਜ਼ਿਆਦਾ ਜਾਣੀ ਕਿ ਬੱਚੀਆਂ ਦਾ ਹੀ ਆ। ਠੀਕ ਆ। ਤੇ ਮੰਡੀਆਂ ਤੇ ਜਾਂਦੇ ਹੋ?
ਮੰਡੀ ਭਾਈ ਹਰੇਕ ਆਈ ਤਾਂ ਭਾਈ ਖੰਨੇ ਵੀ ਤੁਹਾਨੂੰ ਪਤਾ, ਇੱਥੇ ਵੀ ਆਈ ਆਪਾਂ। ਵੈਸੇ ਤਾਂ ਘਰੇ ਮਾਲ ਆਪਣਾ ਸੇਲ ਹੋ ਜਾਂਦਾ ਤੇ ਇੱਥੋਂ ਕਈ ਵੇਲੇ ਲੈਣ ਵੀ ਆਈਦਾ ਤੇ ਕਈ ਵੇਲੇ ਵੇਚਣ ਜਾਈਦਾ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਜਾਣੀ ਕਿ ਸੇਲ ਪਰਚੇਜ਼ ਦਾ ਕਹਿਣ ਦਾ ਮਤਲਬ ਕੰਮ ਆਪਣਾ।
ਲੈ ਵੀ ਜਾਂਦੇ ਹੋ, ਸੇਲ ਵੀ ਕਰ ਦਿੰਦੇ ਹੋ। ਠੀਕ ਆ, ਠੀਕ ਆ,
ਨੰਬਰ ਭਾਈ ਮੇਰਾ ਛਿਹੱਤਰ ਨੌ ਬਾਹਠ ਉੱਨੀ ਦੋ ਗਿਆਰਾਂ, ਛਿਹੱਤਰ ਨੌ ਬਾਹਠ ਉੱਨੀ ਦੋ ਗਿਆਰਾਂ।
ਠੀਕ ਆ। ਐਡਰੈਸ ਦੁਬਾਰੇ ਬੋਲ ਇੱਕ ਵਾਰੀ।
ਐਡਰੈਸ ਭਾਈ ਮੇਰਾ ਪਿੰਡ ਹੈਗਾ ਭਰੋਲੀ, ਏਰੀਆ ਮੇਰਾ ਵੀ ਜ਼ਿਲ੍ਹਾ ਜਿੱਦਾਂ ਆਪਣਾ ਫਗਵਾੜਾ ਸ਼ਹਿਰ ਪੈਂਦਾ ਲਾਗੇ।
ਠੀਕ ਆ ਬਾਈ, ਧੰਨਵਾਦ ਬਾਈ। ਲੋ ਵੀ ਦੋਸਤੋ, ਡਿਟੇਲ ਆਪਾਂ ਤੁਹਾਨੂੰ ਲੈ ਦੀ ਆ ਬੱਚੀਆਂ ਦੀ, ਤੇ ਬਾਕੀ ਕਾਫੀ ਬੱਚੀਆਂ ਹੁੰਦੀਆਂ ਬਾਈ ਕੋਲੇ ਤੇ ਸਪੈਸ਼ਲ ਬੱਚੀਆਂ ਦਾ ਹੀ ਕੰਮ ਹੈਗਾ। ਕਿਸੇ ਤਰ੍ਹਾਂ ਦੀ ਵੀ ਕੋਈ ਜਾਣਕਾਰੀ ਲੈਣੀ ਆ ਜਾਂ ਬੱਚੀ ਖਰੀਦਣੀ ਆ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ ਹਰੇਕ।